ਸੁਣਾ ਕੋਈ ਵਧੀਆ ਗੱਲਬਾਤ।
ਉਹ ਮਹਿੰਗਾਈ ਜਾਂਦੀ ਪੱਟੀ, ਭੂਟੋ ਦਾ ਪਾਪਾ ਕੀ ਕਰੇ?
ਉਹ ਬਈ ਮਹਿੰਗਾਈ ਤਾਂ ਹੋਈ ਪਈ ਆ ਸਿਖਰਾਂ ਤੇ, ਕੀ ਬਣੂਗਾ ਦੁਨੀਆ ਦਾ?
ਓਏ ਆਖਿਆ ਮਹਿੰਗਾਈ ਤਾਂ ਵਧਣੀ ਸੀ, ਆ ਲੋਕਾਂ ਨੇ ਨਜਾਇਜ਼ ਖਰਚੇ ਪਤਾ ਕਿੰਨੇ ਵਧਾ ਲਏ ਆ।
ਘਰ 'ਚ ਹਰੇਕ ਜੀ ਦੀ ਸਰਦਾਰੀ, ਹਰੇਕ ਕੋਲੇ ਮੋਟਰਸਾਈਕਲ, ਹਰੇਕ ਕੋਲੇ ਮੋਬਾਈਲ ਆ, ਕੰਮ ਕੋਈ ਕਰਕੇ ਰਾਜੀ ਨਹੀਂ। ਕਮਾਉਣ ਵਾਲਾ ਇੱਕ ਆ ਤੇ ਖਾਣ ਵਾਲੇ ਦਸ ਆ, ਪੈਸਾ ਕਿੱਥੋਂ ਆਵੇ ਸੱਜਣੋ? ਮੈਂ ਤਾਂ ਚੱਲਿਆ।
ਹੁਣ ਤਾਂ ਲੋਕੀ ਵਿਆਹਾਂ ਤੇ ਵੀ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਦਿੰਦੇ ਆ।
ਹਾਂ।
ਓਏ ਹੁਣ ਨਾਲੋਂ ਜ਼ਮਾਨਾ ਪਹਿਲਾਂ ਚੰਗਾ ਸੀ। ਘਰੇ ਆਨੰਦ ਕਾਰਜ ਹੋ ਜਾਂਦੇ ਸੀ ਤੇ ਘਰੇ ਚਾਹ ਪਾਣੀ ਪੈ ਜਾਂਦਾ ਸੀ। ਹੁਣ ਉਹ ਲੋਕੀ ਫਾਹੇ ਲੈ ਕੇ ਨਹੀਂ ਮਰਦੇ ਸੀ।
ਓਏ ਆਖਿਆ ਪੰਮਿਆ, ਗੱਲ ਤਾਂ ਤੇਰੀ ਲੱਖ ਰੁਪਈਏ ਦੀ ਆ, ਪਰ ਲੋਕ ਕਿੱਥੇ ਮੰਨਦੇ ਆ?
ਬਾਈ ਹੁਣ ਤਾਂ ਮਾੜੇ ਵਿਆਹ ਜਿੰਨਾ ਲੋਕ ਜਨਮ ਦਿਨਾਂ ਤੇ ਖਰਚਾ ਕਰ ਦਿੰਦੇ ਆ।
ਓਏ ਤਗੜਿਆਂ ਦੇ ਚੋਜ ਤੇ ਮਾੜੇ ਦਾ ਉਜਾੜਾ।
ਬਈ ਪਿੰਡਾਂ ਪਿੰਡਾਂ 'ਚ ਜਥੇਬੰਦੀਆਂ ਬਣਨੀਆਂ ਚਾਹੀਦੀਆਂ, ਲੋਕਾਂ ਨੂੰ ਨਜਾਇਜ਼ ਖਰਚਾ ਤੋਂ ਬਚਾਇਆ ਜਾਵੇ।
ਅੱਜ ਤਾਂ ਤੂੰ ਗੱਲ ਸਿਆਣੀ ਕਰ ਗਿਆ।
ਮਿੱਤਰੋ, ਖਰਚ ਘਟਾ ਲਓ, ਨਹੀਂ ਤਾਂ ਪੈ ਜਾਊਗਾ ਪਛਤਾਉਣਾ।
ਲੈ ਆਖਿਆ ਆਜੋ ਤੁਹਾਨੂੰ ਸ਼ਾਂਤ ਸੁਣਾਈਏ ਫੇਰ ਉਹ ਕਿਹੜੇ ਜਥੇ ਤੋਂ ਹੇ ਇਉਂ ਸੁਣੋ ਜੀ।
ਹੋ ਲੱਗਿਆ ਕਰਨਾ ਵੀਰੋ ਗੱਲ ਮਹਿੰਗਾਈ ਦੀ, ਰਿਸ਼ਤੇਦਾਰਾਂ ਕੋਲੇ ਮਾਰੀ ਫੋਕੀ ਵਡਿਆਈ ਦੀ, ਰਿਸ਼ਤੇਦਾਰਾਂ ਕੋਲੇ ਮਾਰੀ।
ਕਾਬੂ ਵਿੱਚ ਰੱਖੋ ਕਿਸੇ ਕਰਜ਼ ਵੰਡਾਉਣਾ ਨਾ, ਖਰਚਾ ਘਟਾ ਲੋ ਪਿੱਛੋਂ ਪੈ ਜੇ ਪਛਤਾਉਣਾ ਨਾ, ਖਰਚਾ ਘਟਾ ਲੋ ਨਹੀਂ ਤਾਂ।
ਝੂਠੀ ਮੁੱਠੀ ਸ਼ੌਹਰਤ ਚ ਸੱਜੀਏ ਨਾ ਫੁੱਲ ਕੇ, ਖਰਚਾ ਨਜਾਇਜ਼ ਆਪਾਂ ਕਰੀਏ ਨਾ ਭੁੱਲ ਕੇ, ਖਰਚਾ ਨਜਾਇਜ਼ ਆਪਾਂ।
ਅੱਗੇ ਨਾ ਜੇਬ ਦੇਵੇ ਅੱਗੇ ਪੈਰ ਪਾਉਣਾ ਨਾ, ਖਰਚਾ ਘਟਾ ਲੋ ਪਿੱਛੋਂ ਪੈ ਜੇ ਪਛਤਾਉਣਾ ਨਾ, ਖਰਚਾ ਘਟਾ ਲੋ ਨਹੀਂ ਤਾਂ।
ਉਹ ਮਹਿੰਗੇ ਮਹਿੰਗੇ ਪੈਲਸਾਂ 'ਚ, ਮਹਿੰਗੇ ਮਹਿੰਗੇ ਪੈਲਸਾਂ 'ਚ ਜਾਣੋ ਕਾਰਨਾ, ਚੰਗਾ ਹੁੰਦਾ ਚਾਦਰ 'ਚ ਪੈਰਾਂ ਨੂੰ ਪਸਾਰਨਾ, ਚੰਗਾ ਹੁੰਦਾ ਚਾਦਰ 'ਚ।
ਘੱਟ ਤੇਰੀ ਆਮਦਨ ਖਰਚ ਵਧਾਉਣਾ ਨਾ, ਖਰਚਾ ਘਟਾ ਲੋ ਪਿੱਛੋਂ ਪੈ ਜੇ ਪਛਤਾਉਣਾ ਨਾ, ਖਰਚਾ ਘਟਾ ਲੋ ਨਹੀਂ ਤਾਂ।
ਖਾਣ ਪੀਣ ਵਾਲਾ ਰੱਖੋ ਸਾਦਾ ਜਿਹਾ ਸਮਾਨਾ ਜੀ, ਵੇਟਰਾਂ ਸਟਾਲਾਂ ਵਾਲਾ ਵਾਧੂ ਹਰ ਜਾਨਾ ਜੀ, ਵੇਟਰਾਂ ਸਟਾਲਾਂ ਵਾਲਾ।
ਉਹ ਮਹਿੰਗੀਆਂ ਪਲੇਟਾਂ ਵਾਲਾ ਕਾਰਜ ਉਠਾਉਣਾ ਨਾ, ਖਰਚਾ ਘਟਾ ਲੋ ਪਿੱਛੋਂ ਪੈ ਜੇ ਪਛਤਾਉਣਾ ਨਾ, ਖਰਚਾ ਘਟਾ ਲੋ ਨਹੀਂ ਤਾਂ।
ਉਹ ਪਿੰਡਾਂ ਪਿੰਡਾਂ ਵਿੱਚੋਂ ਕਾਇਮ ਕਰੋ ਜਥੇਬੰਦੀਆਂ, ਮੀਟ ਤੇ ਸ਼ਰਾਬ ਉੱਤੇ ਲਾਓ ਪਾਬੰਦੀਆਂ, ਮੀਟ ਤੇ ਸ਼ਰਾਬ ਉੱਤੇ।
ਡੀਜੇ ਉੱਤੇ ਕਿਸੇ ਯਾਰ ਕਿਸ਼ਤਾਂ ਨਚਾਉਣਾ ਨਾ, ਖਰਚਾ ਘਟਾ ਲੋ ਪਿੱਛੋਂ ਪੈ ਜੇ ਪਛਤਾਉਣਾ ਨਾ, ਖਰਚ ਘਟਾ ਲੋ ਪਿੱਛੋਂ।
ਦਾਜ ਤੇ ਦਹੇਜ ਵਾਲਾ, ਦਾਜ ਤੇ ਦਹੇਜ ਵਾਲਾ ਜੂਲਾ ਗਲੋਂ ਲਾ ਦਿਓ, ਲੈਣ ਦੇਣ ਵਾਲਾ ਸਾਰਾ ਝਗੜਾ ਮੁਕਾ ਦਿਓ, ਲੈਣ ਦੇਣ ਵਾਲਾ ਸਾਰਾ।
ਮੇਨ ਬਿਨਾ ਬਿਨਾ ਬਈਓ, ਮੇਨ ਮੇਨ ਬਿਨਾ ਵਾਧੂ ਮਿਲ ਨਹੀਂ ਕਰਾਉਣਾ ਨਾ, ਖਰਚਾ ਘਟਾ ਲੋ ਨਹੀਂ ਤਾਂ ਪੈ ਜੇ ਪਛਤਾਉਣਾ ਨਾ, ਖਰਚਾ ਘਟਾ ਲੋ ਪਿੱਛੋਂ।
ਉਹ ਬੱਚਿਆਂ ਦਾ ਜਨਮ ਵੀ, ਬੱਚਿਆਂ ਦਾ ਜਨਮ ਵੀ ਮਨਾਉਂਦੇ ਕਈ ਹੁੱਬ ਕੇ, ਮੱਲੋ ਮੱਲੀ ਕਰਜ਼ੇ 'ਚ ਬੈਠ ਜਾਂਦੇ ਡੁੱਬ ਕੇ, ਮੱਲੋ ਮੱਲੀ ਕਰਜ਼ੇ 'ਚ।
ਉਹ ਵੱਡਿਆਂ ਦੀ ਰੀਸ ਕਰ ਝੁੱਗਾ ਚੌੜ ਕਰਵਾਉਣਾ ਨਾ, ਖਰਚ ਘਟਾ ਲੋ ਨਹੀਂ ਤਾਂ ਪੈ ਜੇ ਪਛਤਾਉਣਾ ਨਾ, ਖਰਚਾ ਘਟਾ ਲੋ ਨਹੀਂ ਤਾਂ।
ਉਹ ਬਣ ਜੂ ਨਰਕ ਜਿੰਦ ਆਏ ਜੇ ਆਪਾਂ ਬਾਜ ਨਾ, ਕੀਤੇ ਜੇ ਖਤਮ ਵਾਧੂ ਆਪਣੇ ਰਿਵਾਜ ਨਾ, ਕੀਤੇ ਜੇ ਖਤਮ ਵਾਧੂ।
ਗਲ ਫਾਹਾ ਪਾ ਕੇ ਐਵੇਂ ਜਿੰਦੜੀ ਗਵਾਉਣਾ ਨਾ, ਖਰਚੇ ਘਟਾ ਲੋ ਨਹੀਂ ਤਾਂ ਪੈ ਜੇ ਪਛਤਾਉਣਾ ਨਾ, ਖਰਚ ਘਟਾ ਲੋ ਨਹੀਂ ਤਾਂ।
ਓ ਉੱਚ ਵਿੱਦਿਆ ਨਾ ਕਰੋ ਹਾਸਲ ਮਕਾਮ ਜੀ, ਪੜ੍ਹ ਲਿਖ ਚਮਕੂਗਾ ਦੁਨੀਆ ਤੇ ਨਾਮ ਜੀ, ਪੜ੍ਹ ਲਿਖ ਚਮਕੂਗਾ।
ਪੈਰਾਂ ਉੱਤੇ ਖੜੋ ਕਿਸੇ ਹੋਰ ਨੇ ਖੜਾਉਣਾ ਨਾ, ਖਰਚ ਘਟਾ ਲੋ ਨਹੀਂ ਤਾਂ ਪੈ ਜੇ ਪਛਤਾਉਣਾ ਨਾ, ਖਰਚ ਘਟਾ ਲੋ ਪਿੱਛੋਂ।
ਆਓ ਸਾਰੇ ਜ਼ਿੰਦਗੀ ਬਣਾਈਏ ਖੁਸ਼ਹਾਲ ਜੀ, ਦੱਸੇ ਤਾਰਾ ਸਿੰਘ ਏ ਤਜਰਬੇ ਦਾ ਹਾਲ ਜੀ, ਦੱਸੇ ਤਾਰਾ ਸਿੰਘ ਏ।
ਵੀਰ ਇਕਬਾਲ ਸਦਾ ਪੰਮੇ ਨਾਲ ਗਾਉਣਾ ਨਾ, ਖਰਚ ਘਟਾ ਲੋ ਨਹੀਂ ਤਾਂ ਪੈ ਜੇ ਪਛਤਾਉਣਾ ਨਾ, ਖਰਚ ਘਟਾ ਲੋ ਪਿੱਛੋਂ।
ਪੈ ਜੇ ਪਛਤਾਉਣਾ ਨਾ, ਖਰਚ ਘਟਾ ਲੋ ਨਹੀਂ ਤਾਂ।